ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਜ਼, ਅੱਜ ਤੁਹਾਨੂੰ ਸਪੈਸ਼ਲ ਨਵੀਂ ਰੈਸਿਪੀ ਸ਼ੇਅਰ ਕਰਨ ਲੱਗਿਆ, ਪਰ ਕਰੇਗੀ ਸਾਰਾ ਕੁਝ ਅੰਮ੍ਰਿਤ ਹੀ, ਦੱਸੇਗੀ ਕੀ ਕੁਝ ਕਰਦੀ ਹੈ, ਕਿਉਂਕਿ ਅੰਮ੍ਰਿਤ ਨੇ ਦੇਖੋ ਬਣਾਉਣਾ ਅੱਜ ਕੀ ਬਣਾਉਣਾ, ਅੰਮ੍ਰਿਤ ਦੱਸ ਦਿਓ।
ਡੋਸਾ।
ਹਾਂਜੀ, ਅੰਮ੍ਰਿਤ ਸਾਊਥ ਤੋਂ ਸਿੱਖੀ ਹੋਈ ਹੈ। ਤੁਹਾਨੂੰ ਪਹਿਲਾਂ ਵੀ ਵੀਡੀਓ ਕਿਤੇ ਪਹਿਲਾਂ ਭੈਣਾਂ ਮੈਨੂੰ ਕਈ ਵਾਰੀ ਕਮੈਂਟ ਕਰਦੀਆਂ ਹੁੰਦੀਆਂ ਕਿ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਕੀ ਕੀ ਮਤਲਬ ਕਿੰਨੀ ਕੁਆਂਟੀਟੀ ਚੀਜ਼ ਦੀ ਲਈ ਹੈ, ਕੀ ਲਿਆ, ਸਾਰਾ ਕੁਝ ਦੱਸੂਗੀ ਤੁਹਾਨੂੰ, ਠੀਕ ਹੈ?
ਉਧਰ ਦੇ ਸਟਾਈਲ 'ਚ ਬਣਾਉਣ ਵਾਲੇ ਅੱਜ।
ਉਧਰ ਦੇ ਸਟਾਈਲ 'ਚ ਹੀ ਬਣਾਉਣ ਵਾਲੀ ਹੈ ਜੀ ਇਹ। ਲੋ ਦੱਸੋ ਵੀ। ਹਾਂ ਦੱਸੋ।
ਪਹਿਲੇ ਤਾਂ ਭਿਗੋ ਲਿਆ ਦਾਲ,
ਹਾਂ ਲੋ ਜੀ, ਦਾਲ ਭਿਗੋਈ ਇਹਨੇ ਪਹਿਲਾਂ। ਦਾਲ ਜੀ ਆਪਾਂ ਇੱਕ ਕੋਲੀ ਲੈਣੀ ਹੈ, ਠੀਕ ਹੈ ਜੀ।
ਫਿਰ ਚਾਵਲ।
ਤੇ ਚਾਵਲ ਆਪਾਂ ਡਬਲ ਲੈਣੇ ਆ, ਡਬਲ ਤੋਂ ਥੋੜੇ ਜ਼ਿਆਦਾ ਹੋ ਜਾਣ ਕੋਈ ਪ੍ਰੋਬਲਮ ਨਹੀਂ, ਠੀਕ ਹੈ ਜੀ।
ਚਾਵਲ ਇਸ ਕਰਕੇ ਡਬਲ ਲੈਂਦੇ ਕਿ ਕ੍ਰਿਸਪੀ ਬਣਦਾ ਹੈ।
ਚਾਵਲ ਇਸ ਕਰਕੇ ਸੁਣ ਲਿਆ ਤੁਸੀਂ, ਚਲੋ ਸੁਣ ਲਿਆ ਜੀ ਉਹਨਾਂ ਨੇ, ਠੀਕ ਹੈ ਜੀ।
ਸੀਕ੍ਰੇਟ ਰੈਸਿਪੀ ਉਹ ਹੋਣੇ ਵਾਲੀ ਹੈ ਸ਼ੇਅਰ।
ਹਾਂ, ਸੀਕ੍ਰੇਟ ਰੈਸਿਪੀ ਹੈ ਜੀ ਜੋ ਤੁਹਾਨੂੰ ਕੋਈ ਵੀ ਨਹੀਂ ਆਪਣੀ ਸ਼ੇਅਰ ਕਰੇਗਾ ਤੇ ਅੰਮ੍ਰਿਤ ਕੌਰ ਸ਼ੇਅਰ ਕਰੇਗੀ, ਠੀਕ ਹੈ। ਅੰਮ੍ਰਿਤ ਕੌਰ ਨੇ ਭਿਗੋ ਲਏ ਸੀ, ਇਹਨਾਂ ਨੂੰ ਭਿਗੋਣਾ ਆਪਾਂ ਪਹਿਲਾਂ ਦਸ ਅੱਠ ਛੇ ਸੱਤ ਘੰਟੇ ਪਹਿਲਾਂ ਭਿਗੋਣਾ,
ਜਿਵੇਂ ਜਿਵੇਂ ਰਾਤ ਨੂੰ ਭਿਗੋ, ਸਾਰਾ ਰਾਤ ਭਿਗੋ ਦੋ, ਜਾਂ ਤਾਂ ਸਵੇਰੇ ਸਵੇਰੇ ਭਿਗੋ ਦੋ, ਜਾਂ ਰਾਤ ਨੂੰ ਭਿਗੋ ਦੋ।
ਠੀਕ ਹੈ। ਸਵੇਰੇ ਭਿਗੋਇਆ ਨੇ, ਠੀਕ ਹੈ ਜੀ। ਹੁਣ ਇਹ ਬਣਾਉਣ ਲੱਗੀ ਹੈ ਤੇ ਆਪਾਂ ਤੁਹਾਨੂੰ ਦੱਸ ਦਿੰਨੇ ਆ। ਮਤਲਬ ਸਵੇਰੇ ਹੀ ਭਿਗੋਇਆ ਸੀ ਤੂੰ?
ਹਾਂਜੀ, ਸਵੇਰੇ ਭਿਗੋਇਆ ਸੀ।
ਚਲੋ ਚਲੋ ਠੀਕ ਹੈ ਜੀ। ਲਓ ਜੀ, ਪਹਿਲਾਂ ਸਭ ਤੋਂ ਪਹਿਲਾਂ ਪੀਸਣ ਲੱਗੀ ਹੈ ਜੀ ਇਹ ਦਾਲ। ਆ ਦੇਖੋ, ਦਾਲ ਆਪਾਂ ਪਤਾ ਕਿਹੜੀ ਲੈਣੀ, ਜਿਹੜੀ ਸਾਬਤ ਉੜਦਾਂ ਦੀ, ਧੋ ਸੌਰੀ ਧੋਤੇ ਉੜਦਾਂ ਦੀ ਵਾਈਟ ਵਾਲੀ ਦਾਲ ਹੈ। ਧਿਆਨ ਨਾਲ ਦੇਖ ਲਓ ਤੁਸੀਂ, ਠੀਕ ਹੈ ਜੀ। ਵਾਈਟ ਵਾਲੀ ਦਾਲ ਹੁੰਦੀ ਹੈ ਜਿਹੜੀ, ਆ ਦੇਖ ਲਓ। ਤੇ ਇਹ ਨੇ ਜੀ ਚਾਵਲ। ਚਾਵਲਾਂ ਦੇ ਵਿੱਚ ਕੀ ਅੰਮ੍ਰਿਤ ਕਾਲਾ ਕਾਲਾ ਵੈਸੇ ਹੀ ਹੈਗਾ? ਅੱਛਾ ਠੀਕ ਹੈ, ਮੈਂ ਕਿਹਾ ਕਿਤੇ। ਠੀਕ ਹੈ ਜੀ। ਹਾਂ ਲਓ ਜੀ, ਬਾਕੀ ਤੁਹਾਨੂੰ ਸਾਰਾ ਕੁਝ ਮਟੀਰੀਅਲ ਜੋ ਕਰੂਗੀ ਅੰਮ੍ਰਿਤ ਕੌਰ ਤੁਹਾਨੂੰ ਦੱਸ ਦਾਂਗੇ।
ਇੱਕਦਮ ਸਮੂਥ ਪੀਸਣਾ,
ਇੱਕਦਮ ਸਮੂਥ ਪੀਸਣਾ ਹੈ ਜੀ, ਠੀਕ ਹੈ ਜੀ।
ਸਮੂਥ
ਅੱਜ ਮੈਂ ਸਪੈਸ਼ਲ ਅੰਮ੍ਰਿਤ ਦਾ ਬਣਿਆ ਹੋਇਆ ਡੋਸਾ ਬਣਨਾ ਦੱਸਾਂਗੀ ਤੁਹਾਨੂੰ, ਕਿਸ ਤਰ੍ਹਾਂ ਬਣਾਉਂਦੀ ਹੈ, ਕਿੱਦਾਂ ਇਹ ਖਵਾਉਂਦੀ ਹੈ ਸਾਨੂੰ।
ਥੋੜਾ ਜਿਹਾ।
ਬਹੁਤ ਟੇਸਟੀ ਬਣਾਉਂਦੀ ਹੈ ਵੈਸੇ ਤਾਂ। ਲੋ ਜੀ, ਪੀਸਣ ਲੱਗੀ ਹੁਣ ਅੰਮ੍ਰਿਤ ਕੌਰ। ਤੇ ਲੋ ਜੀ, ਪਿਸ ਗਿਆ, ਦਾਲ ਪਿਸ ਗਈ ਜੀ। ਆ ਦੇਖ ਲਓ, ਸਮੂਥ ਸਮੂਥ ਦਾਲ ਪੀਸੀ ਹੈ ਨਾ, ਸਮੂਥ ਸਮੂਥ।
ਹੂੰ।
ਅੱਛਾ ਜੀ, ਠੀਕ ਹੈ ਜੀ। ਮੈਨੂੰ ਤੇ ਅੰਗਰੇਜ਼ੀ ਘੱਟ
ਪਤੀਲਾ ਵੱਡਾ ਲੈ ਲੈਣਾ ਕਿਉਂਕਿ ਇਹ ਪੀਸਣ ਤੋਂ ਬਾਅਦ ਫਿਰ ਫੁੱਲਦਾ ਹੈ।
ਤੇ ਸਭ ਓਕੇ ਜੀ, ਠੀਕ ਹੈ ਜੀ। ਚਲੋ, ਪਤੀਲਾ ਵੱਡਾ ਲਿਓ ਜੀ, ਕਿਉਂਕਿ ਪੇਸਣ ਪੀਸਣ ਤੋਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਮਿਕਸ ਕਰਕੇ ਦੋਨੋਂ ਚੀਜ਼ਾਂ ਨੂੰ ਮਿਕਸ ਕਰ ਦਈਦਾ।
ਪੀਸਣਾ ਤਾਂ ਅਲੱਗ ਅਲੱਗ ਹੁੰਦਾ ਹੈ।
ਪੀਸਣਾ ਅਲੱਗ ਅਲੱਗ ਹੈ ਜੀ, ਪਰ ਇਕੱਠਾ ਕਰਕੇ ਇਹਨਾਂ ਨੂੰ ਰੱਖ ਦੇਣਾ ਫਿਰ, ਮਤਲਬ ਦਾਲ ਚਾਵਲ ਦੋਨਾਂ ਭੈਣ ਭਰਾਵਾਂ ਨੂੰ ਇਕੱਠਾ ਕਰ ਦੇਣਾ ਫਿਰ ਬਾਅਦ ਚੋਂ, ਠੀਕ ਹੈ।
ਹਾਂ ਹਾਂ
ਠੀਕ ਹੈ।
ਲਓ ਜੀ, ਆ ਦੂਜੀ ਦਾਲ ਵੀ ਜਿਹੜੀ ਪਈ ਸੀ, ਉਹ ਵੀ ਇਹਨੇ ਪੀਸ ਲਈ ਹੈ। ਇਹ ਥੋੜੀ ਗਾੜੀ ਗਾੜੀ ਲੱਗ ਰਹੀ ਹੈ।
हाँ, कुछ पानी कम ਪਏਗਾ।
ਚਲੋ ਕੋਈ ਨਹੀਂ ਜੀ, ਮਿਕਸ ਹੋ ਜਾਏਗੀ। ਠੀਕ ਹੈ ਜੀ, ਪਾਣੀ ਮਿਕਸ ਕਰ ਲਏਗਾ ਨਾ, ਬਾਅਦ ਚੋਂ ਵੀ ਹੋ ਜਾਂਦੀ ਹੋਣੀ। ਉਹ ਵੀ ਤਾਂ ਚਾਵਲ ਵੀ ਤਾਂ ਪੀਸਣੇ ਹਾਲੇ।
हाँ।
ਲਓ ਜੀ, ਹੁਣ ਆ ਗਈ ਚਾਵਲਾਂ ਦੀ ਵਾਰੀ। ਇਹ ਚਾਵਲ ਇਸੇ ਤਰ੍ਹਾਂ ਹੀ ਚਾਵਲਾਂ ਨੂੰ ਪੀਹ ਲੈਣਾ, ਠੀਕ ਹੈ।
ਏਦਾਂ ਹੀ ਚਾਵਲ ਪੀਸ ਲੈਣੇ।
ਚਾਵਲਾਂ 'ਚ ਵੀ ਪਾਣੀ ਪਾ ਲੈਣਾ।
ਚਾਵਲ ਵੀ ਪਿਸ ਗਏ।
ਲਓ ਜੀ, ਹੁਣ ਚਾਵਲ ਵੀ ਪੀਸ ਗਏ ਨੇ।
ਦੇਖੋ, ਚਾਵਲ ਚਿੱਟੇ ਚਿੱਟੇ ਹੋ ਗਏ।
ਚਾਵਲ ਐਸੇ ਆ ਦੇਖੋ ਜੀ, ਪੀਹ ਗਏ ਨੇ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਹੀ ਇਹਨੂੰ ਚਾਵਲਾਂ ਨੂੰ ਵੀ ਪਾ ਦੇਣਾ। ਤੇ ਇਹਨੂੰ ਜੇਕਰ ਤੁਸੀਂ ਚਾਹੋ ਤੇ ਹਿੰਗ ਵੀ ਲਗਾ ਸਕਦੇ ਹੋ, ਵਧੀਆ ਰਹੇਗਾ। ਵੈਸੇ ਵੀ ਡੋਸਾ ਤਾਂ ਕਹਿੰਦੇ ਹਲਕਾ ਬਹੁਤ ਹੁੰਦਾ, ਅੱਛਾ ਹੁੰਦਾ। ਹਿੰਗ ਆਪਾਂ ਤਾਂ ਲਗਾ ਦਿੰਦੇ ਕਿਉਂਕਿ ਦਾਲ ਜਿਹੜੀ ਹੁੰਦੀ ਹੈ ਨਾ, ਬਾਇਲੀ ਹੁੰਦੀ ਹੈ। ਉੜਦਾਂ ਦੀ ਦਾਲ ਹੁੰਦੀ ਹੈ ਨਾ ਬੇਟੇ, ਜਿਹੜੀ ਬਾਇਲ ਹੁੰਦੀ ਹੈ, ਇਸ ਕਰਕੇ ਲਗਾਉਂਦੇ ਹਾਂ ਅਸੀਂ। ਜਦੋਂ ਭੱਲੇ ਬਣਾਉਂਦੇ ਆ ਨਾ, ਅਸੀਂ ਹਿੰਗ ਲਾਉਂਦੇ ਹਾਂ ਜ਼ਰੂਰ।
ਇਹ ਲਾਸਟ ਸੀਗਾ, ਇਹ ਵੀ ਪਿਸ ਗਿਆ।
ਲੋ ਜੀ, ਸੀਗਾ, ਇਹ ਵੀ ਪਿਸ ਗਿਆ। ਗਰਮੀ ਦੇਖ ਲੈ ਕਿੰਨੀ ਹੈ।
ਥੋੜਾ ਪਾ ਦਾਂਗੇ ਹਿੰਗ।
ਲਾ ਦਾਂਗੇ ਜੀ ਹੁਣ।
ਫਿਰ ਇਹਨੂੰ ਥੋੜਾ ਅੱਛੀ ਤਰ੍ਹਾਂ ਮਿਕਸ ਕਰ ਦੇਂਗੇ।
ਲੋ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਦਿਓ ਤਾਂ ਕਿ ਇੱਕ ਦੋ ਘੰਟੇ ਜੇ ਤੁਸੀਂ ਕਰੋਗੇ, ਜਿੰਨਾ ਇਹ ਮਤਲਬ ਪੁਰਾਣਾ ਜਿਹਾ ਬੈਟਰ ਹੁੰਦਾ ਜਾਏਗਾ ਨਾ, ਓਨਾ ਵਧੀਆ ਡੋਸਾ ਬਣਦਾ ਹੈ ਨਾ।
ਹਮ।
ਬਸ ਇਹ ਹੈ, ਇਹਨੂੰ ਆਪਾਂ ਮਿਕਸ ਕਰਕੇ ਰੱਖ ਸਕਦੇ ਹਾਂ। ਹਾਲੇ ਆਪਾਂ ਜਦੋਂ
वैसे तो कुछ बहुत कुछ बनाना, पर जो भी आंदा स्वाद बनाते हैं। बाकी चाची कोलों सीख रहे हैं। कौर जी पता ही कितने बड़े यूट्यूबर रेसिपी की रेसिपी की वजह से फेमस है।
ਹੂੰ
ये जिन्नू जितनी ज़्यादा मिक्स करोगे अच्छी तरह, उतनी ज़्यादा फूलेगा।
ਜਿੰਨਾ ਜ਼ਿਆਦਾ ਮਿਕਸ ਕਰੋਗੇ ਜੀ ਇਹਨੂੰ, ਓਨਾ ਵਧੀਆ ਫੁੱਲੇਗਾ। ਤੁਸੀਂ ਅੱਛੀ ਤਰ੍ਹਾਂ ਮਤਲਬ ਹਿੰਮਤ ਕਰਕੇ ਇਹਨੂੰ ਮਿਕਸ ਕਰ ਲੈਣਾ, ਠੀਕ ਹੈ ਜੀ। ਆ ਦੇਖੋ, ਵਧੀਆ ਤਰੀਕੇ ਨਾਲ ਅੰਮ੍ਰਿਤ ਕੌਰ ਮਿਕਸ ਕਰ ਰਹੀ ਹੈ। ਅੰਮ੍ਰਿਤ ਕੌਰ ਕੰਮ ਬਹੁਤ ਵਧੀਆ ਕਰਦੀ ਹੈ, ਪਰ ਜਦੋਂ ਇਹ ਨੁਕਸਾਨ ਕਰਦੀ ਹੈ ਫਿਰ ਬੜਾ ਗੁੱਸਾ ਚੜ੍ਹਦਾ ਇਹਦੇ ਤੇ।
ਪਰ ਹੁਣ ਤਾਂ ਥੋੜਾ ਹੀ ਹੈ, ਜਦੋਂ ਇਹ ਸਵੇਰ ਤੱਕ ਫੁੱਲੇਗਾ, ਇੱਦਾਂ ਤੋਂ ਹੋ ਜਾਏਗਾ।
ਲਓ ਜੀ, ਤੇ ਗਾਇਜ਼ ਹੁਣ ਇਹਨੇ ਮਿਕਸ ਕਰਕੇ ਰੱਖ ਦੇਣਾ ਕਿਉਂਕਿ ਹੁਣ ਹੋ ਚੁੱਕੀ ਹੈ ਸ਼ਾਮ, ਰਾਤ ਹੋ ਚੁੱਕੀ ਹੈ, ਫੁੱਲ ਰੱਖ ਸਵੇਰੇ ਸੇ ਬਣਾਏਗੀ, ਕਿਉਂਕਿ ਆਪਾਂ ਇਹ ਮਟੀਰੀਅਲ ਤਿਆਰ ਕਰਨ ਲੱਗੇ ਸੀ, ਆਪਾਂ ਵਲੌਗ ਦੀ ਸ਼ੁਰੂਆਤ, ਠੀਕ ਹੈ ਜੀ। ਤੇ ਆ ਦੇਖੋ ਜੀ, ਹੁਣ ਮਿਕਸ ਕਰਕੇ ਰੱਖ ਦੂਗੀ ਢੱਕ ਕੇ ਚੰਗੀ ਤਰ੍ਹਾਂ। ਆ ਦੇਖੋ, ਤੁਸੀਂ ਦੇਖ ਰਹੇ ਹੋਣੇ ਕਿੰਨਾ ਅੱਛਾ ਤਿਆਰ ਹੈ, ਬਿਲਕੁਲ ਇੱਕਦਮ ਵਧੀਆ ਜਿਹਾ ਲੱਗ ਰਿਹਾ।
ਤੇ ਲੋ ਗਾਇਜ਼, ਆ ਬਣਾਉਣ ਲੱਗੀ ਹੁਣ ਚਟਣੀ। ਇਹਦੇ ਵਿੱਚ ਆ ਦੇਖੋ ਗਿਰੀਆਂ ਸੀ ਥੋੜੀਆਂ ਜਿਹੀਆਂ, ਗਿਰੀਆਂ ਨੂੰ ਨਾ ਭੁੰਨ ਲਿਆ। ਚਾਹੇ ਤੁਸੀਂ ਚਾਹੋ ਤੇ ਇਹਨਾਂ ਦੀ ਛਿਲਕਾ ਵੀ ਲਾ ਸਕਦੇ ਹੋ, ਠੀਕ ਹੈ। ਛਿਲਕਾ ਲਾ ਕੇ ਵਧੀਆ ਬਣ ਜਾਂਦੀਆਂ ਨੇ। ਤੇ ਇੱਧਰ ਆਪਾਂ ਲੈ ਲਿਆ ਛੋਲੇ ਭੁੱਜੇ ਹੋਏ, ਠੀਕ ਹੈ। ਇੱਧਰ ਲੈ ਲਿਆ ਥੋੜੀਆਂ ਜਿਹੀਆਂ ਤਿੰਨ ਚਾਰ ਥੋੜੀਆਂ ਲਸਣ ਦੀਆਂ, ਹਰਾ ਧਨੀਆ ਤੇ ਹਰੀਆਂ ਮਿਰਚਾਂ। ਹੁਣ ਬਣਾਏਗੀ ਚਟਣੀ।
ਚਲੋ।
ਤੇ ਲਓ ਜੀ, ਮੂੰਗਫਲੀ ਪਾ ਲਈ, ਹੁਣ ਪਾ ਲਏਗੀ ਇਹਦੇ ਵਿੱਚ ਛੋਲੇ ਪਾ ਲੈਣੇ ਨੇ। ਲਓ ਜੀ, ਹਰੀਆਂ ਮਿਰਚਾਂ, ਲਸਣ ਤੇ ਧਨੀਆ ਵੀ ਪਾਤਾ। ਵਿੱਚ ਪੈ ਜਾਏਗਾ ਹੁਣ ਪਾਣੀ। ਹੁਣ ਇਹਨੂੰ ਚੰਗੀ ਤਰ੍ਹਾਂ ਪੀਸ ਲਾਂਗੇ। ਜੇਕਰ ਚਾਹੋ ਤਾਂ ਤੁਹਾਡੇ ਕੱਚੀ ਖੋਪੇ ਦੀ ਗਿਰੀ ਹੈ ਨਾ, ਤੇ ਉਹ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਪਾ ਲਓ ਹੁਣ ਟੇਸਟ ਦੇ ਅਨੁਸਾਰ ਥੋੜਾ ਨਮਕ, ਥੋੜੀ ਲਾਲ ਮਿਰਚ, ਥੋੜਾ ਜੀਰਾ, ਇਹਦੇ ਨਾਲ ਥੋੜਾ ਟੇਸਟ ਜਿਹਾ ਆ ਜਾਂਦਾ। ਥੋੜਾ ਪੀਸਿਆ ਹੋਇਆ ਧਨੀਆ, ਵੈਸੇ ਧਨੀਆ ਹਰਾ ਪਾਤਾ। ਤੇ ਇੱਧਰ ਸਾਡੀ ਲਾਈਟ ਚਲੀ ਗਈ ਹੈ, ਇਨਵਰਟਰ ਤੇ ਪੀਸ ਲਾਉਣਾ ਇਹਨੂੰ।
ਇਹ ਮੇਰੇ ਕੱਪੜੇ ਕਹਾਂ ਰੱਖ?
ਪਿਸ ਗਿਆ।
ਲੋ ਜੀ, ਇਹ ਬਣ ਗਈ ਹੈ ਚਟਨੀ।
ਹੁਣ ਇਹਨੂੰ ਤੜਕਾ ਲਾਣੇ।
ਇਹਨੂੰ ਲਾਵਾਂਗੇ ਚਟਨੀ ਨੂੰ ਤੜਕਾ। ਲੋ ਜੀ, ਚਟਨੀ ਨੂੰ ਲਾਉਣ ਲੱਗੀ ਤੜਕਾ। ਇਹਦੇ ਚ ਪਾਇਆ ਪਹਿਲਾਂ ਸੋ ਥੋੜਾ ਜਿਹਾ ਸਰੋਂ ਦਾ ਤੇਲ। ਚਟਨੀ ਕੱਟ ਲਈ ਡੋਂਗੇ 'ਚ, ਛਿਲਕੇ ਉਤਰੇ ਨਹੀਂ ਨਾ, ਦੇਖ ਕਾਲਾ ਕਾਲਾ ਪਨ ਆਉਂਦਾ ਪਿਆ। ਲੋ ਜੀ, ਇਹ ਪਾਤੀ ਪਹਿਲਾਂ ਸਰੋਂ, ਫਿਰ ਪਾਇਆ ਕੜੀ ਪੱਤਾ। ਹੁਣ ਇਹਦਾ ਲਾ ਦਾਂਗੇ ਆਪਾਂ ਤੜਕਾ। ਇਹਦੇ ਨਾਲ ਬਹੁਤ ਟੇਸਟ ਵਧੀਆ ਆਉਂਦਾ। ਤੇ ਲਓ ਜੀ, ਆ ਦੇਖੋ ਲੱਗ ਗਿਆ ਤੜਕਾ। ਹੁਣ ਆਪਾਂ ਡੋਸੇ ਨਾਲ ਇਹਨੂੰ ਖਾਵਾਂਗੇ। ਲਓ ਜੀ, ਅੰਮ੍ਰਿਤ ਕੌਰ ਰੈਡੀ ਹੋ ਚੁੱਕੀ ਹੈ ਡੋਸਾ ਬਣਾਉਣ ਲਈ ਤੇ ਆ ਕਰ ਰਹੀ ਹੈ ਤਿਆਰੀਆਂ। ਹੁਣ ਤੁਹਾਨੂੰ ਡੋਸਾ ਦੇ ਦਿਖਾਉਂਦੇ ਨੇ, ਜਿਹੜਾ ਮਟੀਰੀਅਲ ਬਣਾਇਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਫੁੱਲ ਕੇ ਹੋ ਗਿਆ ਤਿਆਰ। ਆ ਦੇਖੋ, ਤੇ ਇੱਧਰ ਪਾ ਲਿਆ ਨੇ ਰਿਫਾਈਨਡ। ਤੇ ਹੋਰ ਕੀ ਲਿਆ? ਆ ਲਓ ਜੀ, ਪਿਆਜ਼ ਲੈ ਕੇ ਆਈਏ, ਦੋ ਤਵੇ ਧਰ ਲੈਣੇ ਨੇ, ਠੀਕ ਹੈ ਜੀ। ਬਾਕੀ ਦੇਖਦੇ ਹੁਣ ਜਿੱਦਾਂ ਬਣਾਉਂਦੇ, ਤੁਹਾਡੇ ਨਾਲ ਮੈਂ ਸਾਰੀ ਵੀਡੀਓ ਸ਼ੇਅਰ ਕਰਾਂਗੀ ਸੇਮ।
ਲਓ ਜੀ, ਥੋੜਾ ਜਿਹਾ ਮਟੀਰੀਅਲ ਇਸ ਸਾਈਡ ਤੇ ਕੱਢਣ ਲੱਗੀ ਹੈ। ਇਹ ਕਿਉਂ ਕੱਢਣ ਲੱਗੀ ਹੈ ਬਾਈ, ਦੱਸ ਦਿਓ।
ਇਹਨੂੰ ਅਲੱਗ ਤੋਂ ਮਿਕਸ ਕਰਨਾ ਪੈਂਦਾ ਕਿਉਂਕਿ ਸਾਰਾ ਨਹੀਂ ਕਰਦੇ।
ਅੱਛਾ, ਮਿਕਸ ਕਰਨਾ ਪੈਂਦਾ। ਇਹਦੇ ਵਿੱਚ ਮਿਕਸ ਕਰੇਗੀ ਹੁਣ ਇਹ ਸਪੈਸ਼ਲੀ ਕਣਕ ਦਾ ਆਟਾ, ਹਨਾ?
ਹਾਂਜੀ।
ਕਣਕ ਦਾ ਆਟਾ ਦੇਖ ਲਓ ਜੀ, ਇਹ ਮਿਕਸ ਕਰਦੀ। ਇਦਾਂ ਹੀ ਤੁਸੀਂ ਮਿਕਸ ਕਰਦੇ ਜਾਣਾ। ਮੇਰੀ ਭੈਣ ਨੇ ਸਪੈਸ਼ਲ ਮੈਨੂੰ ਇਹੀ ਪੁੱਛਿਆ ਸੀ ਵੀ ਮੈਨੂੰ ਸੂ ਪੂਰਾ ਦੱਸਿਓ ਕਰ, ਇਸ ਕਰਕੇ ਨਾ ਐਤਕੀ ਜਿਵੇਂ ਬਣਾ ਰਹੀ ਹੈ ਮੈਂ ਸੇਮ ਤੁਹਾਨੂੰ ਉਸੇ ਤਰ੍ਹਾਂ ਹੀ ਦੱਸ ਰਹੀ ਹਾਂ, ਠੀਕ ਹੈ? ਤੁਸੀਂ ਵੀ ਸੇਮ ਇਦਾਂ ਹੀ ਕਰਦੇ ਜਾਈਓ, ਇਦਾਂ ਹੀ ਡੋਸਾ ਘਰ ਬਣਾਈਓ, ਬਾਹਰ ਦਾ ਖਾਣ ਦੀ ਜ਼ਰੂਰਤ ਨਹੀਂ। ਤੇ ਲਓ ਜੀ, ਹੁਣ ਇਹਦੇ 'ਚ ਪਾਣ ਲੱਗੀ ਹੈ ਕਣਕ ਦਾ ਆਟਾ। ਚਲੋ, ਕਿੰਨਾ ਪਾਣਾ? ਆ ਲਓ ਜੀ, ਕਣਕ ਦਾ ਆਟਾ।
ਇਹਦੇ ਹਿਸਾਬ ਨਾਲ ਪਏਗਾ ਆਟਾ ਤਾਂ।
ਇਹਦੇ ਹਿਸਾਬ ਨਾਲ, ਅੰਦਾਜ਼ੇ ਨਾਲ ਬਸ ਦੋ ਤਿੰਨ ਚਮਚ ਤੁਸੀਂ ਪਾ ਲਿਓ, ਕੋਈ ਜ਼ਰੂਰੀ ਨਹੀਂ ਹੈ ਵੀ ਬਹੁਤ ਜ਼ਿਆਦਾ ਪਾਣਾ। ਇਹਨੇ ਚਾਰ ਚਮਚ ਪਾਇਆ ਇਹਦੇ 'ਚ।
ਇਹ ਆਟਾ ਪਾ ਕੇ ਹੋ ਜਾਂਦਾ ਜ਼ਿਆਦਾ ਗਾੜਾ, ਫਿਰ ਇਹਦੇ 'ਚ ਪਾਣਾ ਪੈਂਦਾ ਪਾਣੀ ਥੋੜਾ ਜਿਹਾ।
ਅੱਛਾ ਜੀ, ਗਾੜਾ ਹੋ ਜਾਂਦਾ, ਫਿਰ ਹੁਣ ਇਹ ਪਾਏਗੀ ਇਹਦੇ 'ਚ ਪਾਣੀ, ਮਟੀਰੀਅਲ ਨੂੰ ਥੋੜਾ।
ਪਾਣੀ ਥੋੜਾ ਥੋੜਾ ਪਾ ਕੇ ਮਿਕਸ ਕਰਨਾ, ਫਿਰ ਜ਼ਿਆਦਾ ਪਤਲਾ ਬਣਦਾ ਨਹੀਂ ਹੈ।
ठीक है जी, ओके। ये तो सबको ही पता है बाबू।
ਨਹੀਂ।
अच्छा, ਇਹ ਕੋਈ ਸੀਕ੍ਰੇਟ ਨਹੀਂ ਹੈ। ਪਲੇ ਇੱਕ ਸਪੈਸ਼ਲ ਸੀਕ੍ਰੇਟ ਹੈ ਅੰਮ੍ਰਿਤ ਕੋਲ, ਕਹਿੰਦੀ ਕਿਸੇ ਨੂੰ ਨਹੀਂ ਪਤਾ। ਮੈਨੂੰ ਪਤਾ ਕਿ ਸਭ ਨੂੰ ਪਤਾ ਹੁੰਦਾ ਹੈ ਸੀਕ੍ਰੇਟ।
ਚਲੋ ਕਮੈਂਟ ਕਰਕੇ ਦੱਸੋ ਕਿਹਨੂੰ ਕਿਹਨੂੰ ਪਤਾ, ਇਹ ਵੀ ਪਤਾ ਚੱਲ ਜਾਏਗਾ।
ਹਾਂ, ਚਲ ਕਮੈਂਟ ਕਰਕੇ ਦੱਸਿਓ ਜਿਹੜਾ ਸੀਕ੍ਰੇਟ ਦੱਸਣ ਲੱਗੀ ਹੈ ਕਿਹਨੂੰ ਕਿਹਨੂੰ ਪਤਾ ਹੈ।
ਚਲਾਈ ਨਹੀਂ।
ਕਾਲੀ ਮਿਰਚ ਤੇ ਨਮਕ ਪਾ ਬੈਠੀ ਹੈ ਜੀ, ਸਾਡੀ ਵੀਡੀਓ ਹੋ ਗਈ ਸੀ ਬੰਦ, ਭੁੱਲ ਗਏ ਜੀ। ਤੇ ਹਰਪ੍ਰੀਤ ਸਿੰਘ ਨੇ ਫੜੀ ਹੈ ਨਾ ਹੁਣ ਕੈਮਰਾ। ਤੇ ਚਲੋ ਮਿਕਸ ਕਰ ਦੋ। ਤੇ ਲਓ ਜੀ, ਇਹ ਹੁਣ ਸੀਕ੍ਰੇਟ ਕਿਆ ਦੱਸ ਰਹੀ ਸੀ ਪਿਆਜ਼ ਨੂੰ ਕਿ ਇਹ ਸੀਕ੍ਰੇਟ ਹੈ।
ਪਿਆਜ਼।
ਮੈਂ ਕਿਹਾ ਅੱਛਾ ਜੀ, ਇਹਦੇ ਨਾਲ ਡੋਸਾ ਵਧੀਆ ਬਣਦਾ।
ਇਹਦੇ ਨਾਲ ਡੋਸਾ ਵਧੀਆ ਬਣਦਾ।
ਤੇ ਬਾਕੀ ਦੇਖਦੇ ਰਹੋ ਗਾਇਜ਼, ਹੁਣ ਬਣਾਏਗੀ। ਲਓ ਜੀ, ਪਿਆਜ਼ ਦਾ ਇਹਨੇ ਗਰਮ ਗਰਮ ਤਵੇ ਤੇ ਲਾਤਾ ਰਗੜਾ, ਠੀਕ ਹੈ। ਤੇ ਹੁਣ ਬਣਾਏਗੀ ਜੀ ਡੋਸਾ, ਹੁਣ ਦੇਖਿਓ ਜਿੱਦਾਂ ਬਣਾਏਗੀ। ਲਓ ਜੀ, ਪਹਿਲਾ ਬਾਬਾ ਜੀ ਦੇ ਨਾਮ ਦਾ ਡੋਸਾ ਜੀ ਇਹ।
ਪਹਿਲਾਂ ਤਾਂ ਬਾਬਾ ਜੀ ਦਾ ਨਾਮ ਦਾ ਨਿਕਲੂਗਾ।
ਲਓ ਜੀ, ਬਸ ਅੰਮ੍ਰਿਤ ਦੀ ਨੌਕਰੀ ਹੁਣ ਪੱਕੀ ਹੈ ਜੀ। ਬਾਬਾ ਜੀ ਛੋਟਾ ਜਿਹਾ ਹੀ ਖਾਣਗੇ।
ਪਹਿਲਾਂ ਕੁਛ ਏਦਾਂ ਹੀ ਬਣਦਾ ਹੈ।
ਅੱਛਾ ਜੀ, ਲਓ ਜੀ, ਇੱਧਰ ਬਣ ਗਿਆ ਡੋਸਾ।
ਬਸ। ਤੇ ਲਓ ਜੀ, ਆ ਦੇਖੋ ਬਣਾਏ ਨੇ ਡੋਸੇ, ਆ ਦੇਖ ਲਓ ਵੱਡੇ ਵੱਡੇ ਬਣਾਤੇ ਨੇ ਹੁਣ ਆਪਣੇ ਵਾਸਤੇ, ਬਾਬਾ ਜੀ ਲਈ ਬਣਾਇਆ ਸੀ ਬਸ ਛੋਟਾ। ਤੇ ਆ ਦੇਖ ਲਓ ਦੂਜਾ ਵੀ ਦੇਖ ਲਓ ਤੁਸੀਂ। ਤੇ ਮੈਂ ਖਾਂਦੀ ਹੁੰਦੀ ਹਾਂ ਹਮੇਸ਼ਾ ਕ੍ਰਿਸਪੀ ਕ੍ਰਿਸਪੀ, ਤੇ ਮੇਰੇ ਲਈ ਤਾਂ ਰਾੜ ਰਾੜ ਕੇ ਬਣਾਉਂਦੀ ਹੁੰਦੀ ਹੈ। ਤੇ ਜਿਹਨੇ ਜਿਹਨੇ ਖਾਣੇ ਆ ਜਾਓ।
ਇਹ ਹੋ ਰਿਹਾ।
ਆ ਦੇਖੋ ਜੀ, ਹੁਣ ਇਹ ਪਲਟੂਗੀ, ਤੁਹਾਨੂੰ ਦਿਖਾਨੀ ਆ ਇਹਦਾ ਕਿੰਨਾ ਅੱਛੀ ਰੰਗਤ ਆਏਗੀ ਨਾ ਪਿੱਛੋਂ, ਬਹੁਤ ਵਧੀਆ, ਰੂਹ ਖੁਸ਼ ਹੋ ਜਾਂਦੀ ਜਦੋਂ ਇਹ ਡੋਸੇ ਬਣਾਉਂਦੀ ਹੈ। ਬਸ ਬਾਕੀ ਕੰਮ ਤਾਂ ਹੋਰ ਦੀ ਗੱਲਾਂ ਗੱਲਾਂ, ਡੋਸੇ ਵਧੀਆ ਬਣਾਉਂਦੀ। ਹੁਣ ਮੇਰੀ ਨਜ਼ਰ ਵੀ ਨਾ ਲੱਗ ਜੇ, ਕਦੀ ਡੋਸਾ ਹੀ ਟੁੱਟ ਜੇ।
ਹਾਂ,
ਲਓ ਜੀ, ਆਹ ਦੇਖੋ ਇੱਦਾਂ ਬਣਾਉਂਦੀ ਹੈ। ਹੁਣ ਦੂਜਾ ਡੋਸਾ ਵੀ ਬਣਾਊਗੀ ਇਹ, ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ। ਲਓ ਜੀ, ਆਹ ਬਣ ਕੇ ਡੋਸੇ ਹੋ ਗਏ ਤਿਆਰ। ਹੁਣ ਆਪਾਂ ਇਹਨਾਂ ਨੂੰ ਖਾਵਾਂਗੇ। ਤੇ ਮੈਂ ਤੁਹਾਡੇ ਨਾਲ ਇਹਦੀ ਸਾਰੀ ਰੈਸਿਪੀ ਸ਼ੇਅਰ ਕਰਤੀ ਹੈ, ਜਿੱਦਾਂ ਜਿੱਦਾਂ ਇਹਨੇ ਬਣਾਇਆ, ਜੋ ਜੋ ਮਟੀਰੀਅਲ ਪਾਇਆ, ਠੀਕ ਹੈ ਜੀ। ਬਾਕੀ ਤੁਸੀਂ ਵੀ ਇੱਦਾਂ ਜ਼ਰੂਰ ਬਣਾਇਓ। ਤੇ ਪਿਆਰਾ ਜਿਹਾ ਕਮੈਂਟ ਇਹਦੇ ਨਾਮ ਦਾ ਤੇ ਅੰਮ੍ਰਿਤ ਦੇ ਨਾਮ ਦਾ ਹੀ ਦੇਣਾ ਤੁਸੀਂ ਇਹ ਕਮੈਂਟ। ਅੰਮ੍ਰਿਤ ਨੇ ਕਿ ਇਹ ਸਾਰਾ ਵਲੌਗ ਹੀ ਅੰਮ੍ਰਿਤ ਦੇ ਨਾਮ ਦਾ, ਸਿਰਫ ਬੋਲ ਮੈਂ ਰਹੀ ਹਾਂ, ਬੋਲ ਤੇ ਇਹ ਵੀ ਰਹੀ ਹੈ, ਮਤਲਬ ਮੈਂ ਤੁਹਾਨੂੰ ਦੱਸ ਦਿੱਤਾ। ਤੇ ਲਓ ਜੀ, ਆ ਦੇਖੋ ਡੋਸਾ ਬਣ ਕੇ ਹੋ ਗਿਆ ਤਿਆਰ। ਹੁਣ ਇੱਦਾਂ ਹੀ ਬਸ ਆਲੂ ਨਹੀਂ ਉਬਾਲੇ ਇਹਨੇ, ਤੇ ਇਹ ਨਾ ਸਿੰਪਲ ਚਟਨੀ ਨਾਲ ਹੀ ਖਾਂਦੀ ਹੁੰਦੀ ਹੈ, ਸਾਂਬਰ ਵੀ ਨਹੀਂ ਬਣਾਇਆ ਤੇ ਬਣਾਵਾਂਗੇ, ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ, ਠੀਕ ਹੈ ਜੀ।
ਪਲਟ ਨਹੀਂ ਰਿਹਾ।
ਆ ਲਓ ਜੀ, ਕਿਉਂਕਿ ਇਹ ਕੁਰਕਰਾ ਕੁਰਕਰਾ ਨਾ, ਦੇਖ ਲਓ ਡੋਸਾ ਬਣ ਕੇ ਹੋ ਗਿਆ ਤਿਆਰ। ਤੇ ਲਓ ਜੀ, ਠੀਕ ਹੈ।
ਇਸ ਤੋਂ ਬਾਅਦ ਹੁਣ ਕੌਰ ਜੀ ਟਰਾਈ ਕਰਕੇ ਦੇਖਣਗੇ, ਉਹਨਾਂ ਦੀ ਵੀਡੀਓ ਮੈਂ ਬਣਾਉਂਗੀ।
ਹਾਂ, ਮੈਂ ਨਹੀਂ ਹੁਣ ਬਣਾ ਰਹੀ, ਹੁਣ ਤਾਂ ਮੈਂ ਗਰਮੀ 'ਚ ਬਿਲਕੁਲ ਨਹੀਂ ਬਣਾ ਰਹੀ ਅੱਜ ਬਈ।
ਟਰਾਈ ਕਰਕੇ ਤਾਂ ਦੇਖੋਗੇ ਚਾਚੀ।
ਚਲੋ, ਤੇ ਲਓ ਜੀ, ਆ ਬਣਾਉਣ ਲੱਗੀ ਹੁਣ ਦੂਜਾ ਡੋਸਾ, ਮੈਂ ਤੁਹਾਨੂੰ ਦਿਖਾਨੀ ਆ। ਆ ਦੇਖੋ, ਹੁਣ ਇਹ ਜਿੱਦਾਂ ਬਣਾਏਗੀ ਤੁਹਾਨੂੰ ਮੈਂ ਇਸੇ ਤਰ੍ਹਾਂ ਤੁਹਾਨੂੰ ਦਿਖਾ ਦਿੰਦੀ ਆ ਵੀ ਇਹਦਾ ਬਹੁਤ ਵਧੀਆ ਤਰੀਕੇ ਨਾਲ ਬਣਾਉਂਦੀ ਆ। ਦੇਖੋ, ਪਰਫੈਕਟ ਹਲਵਾਈ ਬਣ ਗਈ, ਪਰਫੈਕਟ ਸਾਊਥੀਅਨ ਡੋਸਾ। ਲਓ ਜੀ, ਦੇਖ ਰਹੇ ਹੋ ਨਾ ਤੁਸੀਂ। ਲਓ ਜੀ, ਡੋਸਾ ਬਣ ਕੇ ਹੋ ਗਿਆ ਤਿਆਰ। ਆਓ ਜਿਹਨੇ ਜਿਹਨੇ ਖਾਣਾ ਖਾਓ, ਜਿਹਦੇ ਮੂੰਹ 'ਚ ਪਾਣੀ ਆਉਂਦਾ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ।
ਹੁਣ ਦੂਜੇ ਚਾਚੀ ਬਣਾਉਣਗੇ।
ਮੈਨੂੰ ਨਹੀਂ ਆਉਣਾ ਹਿਸਾਬ ਕਿਤਾਬ ਜਿਹਾ ਜੀ, ਮੇਰੇ ਤੋਂ ਬਣਦਾ ਨਹੀਂ, ਵੈਸੇ ਮੈਂ ਟਰਾਈ ਮਾਰ ਲੈਂਦੀ ਹਾਂ, ਕਿਉਂਕਿ ਮੈਂ ਪਹਿਲਾਂ ਵੀ ਟਰਾਈ ਜ਼ਰੂਰ ਮਾਰਦੀ ਹੁੰਦੀ ਹਾਂ, ਕੋਸ਼ਿਸ਼ ਕਰਦੀ ਹਾਂ। ਦੋ, ਲਓ ਜੀ, ਵਾਹਿਗੁਰੂ ਜੀ ਲਾਜ ਰੱਖਿਓ, ਬਾਬਾ ਜੀ ਮੇਰੀ ਲਾਜ ਰੱਖਿਓ, ਵਾਹਿਗੁਰੂ ਜੀ ਮੇਰੀ ਲਾਜ ਰੱਖਿਓ। ਲਓ ਜੀ, ਬਣਾ ਹੀ ਲਿਆ, ਬਣਾ ਲੈਂਦੀ ਹਾਂ, ਸਮਝ ਗਏ। ਲਓ ਜੀ, ਬਣ ਗਿਆ ਡੋਸਾ। ਆ ਲਓ ਜੀ,
ਇਹਨੂੰ ਥੋੜਾ ਬਣਨ 'ਚ ਟਾਈਮ ਲੱਗਦਾ, ਇਸ ਲਈ ਦੋ ਤਵੇ ਰੱਖੇ ਹੋਏ।
ਅੱਛਾ, ਇਹਦੇ ਨਾਲ ਕਰਨਾ ਨਾ।
ਇਹਨਾਂ 'ਚ ਗੈਪ ਇਹਦੇ ਕਰਕੇ ਮਾਰਦੇ ਕਿ ਤੇਲ ਨੀਚੇ ਤੱਕ ਜਾਵੇ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਬਣ ਗਏ ਡੋਸੇ, ਹੋ ਗਏ ਤਿਆਰ ਹੁਣ ਸਾਡੇ। ਬਾਕੀ ਜੀ ਮਿਲਦੇ ਆ ਤੁਹਾਨੂੰ ਕੱਲ ਨਵੀਂ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅੰਮ੍ਰਿਤ ਵੱਲੋਂ ਵੀ, ਮੇਰੇ ਵੱਲੋਂ ਵੀ ਜੀ। ਇਸ ਤਰ੍ਹਾਂ ਬਣਾ ਲੈਂਦੇ ਹਾਂ, ਮੈਨੂੰ ਵੀ ਆ ਗਿਆ ਜੀ, ਸਿੱਖੀ ਬੈਠ ਸਿੱਖ ਹੀ ਲਈ ਹੈ ਮੈਂ ਇਹਦੇ ਕੋਲੋਂ, ਸਿੱਖ ਗਈਆਂ ਕੁਛ। ਲਓ ਜੀ, ਬਿਲਕੁਲ ਪਰਫੈਕਟ ਬਣਿਆ ਅਮਰਤ,
ਪਰਫੈਕਟ, ਕੌਰ ਜੀ ਪਾਸ ਹੋ ਗਈ ਹੈ।
ਹੈ ਨਾ? हाँ, अमृत की नज़र में पास हो गई भाई मैं।